ਕਰਕੇ 2 ਘੰਟੇ ਰੈਸਟ ਤੇ ਸੰਗਤਾਂ ਸਾਰੀਆਂ ਰੈਡੀ ਹੋ ਕੇ ਚੱਲੀਆਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਅੱਗੇ ਜਾ ਕੇ ਆਪਾਂ ਦੇਖਦੇ ਹਾਂ। ਅਰਦਾਸ ਬੇਨਤੀ ਤੋਂ ਬਾਅਦ ਸੰਗਤ ਬਾਹਰ ਆ ਗਈ ਹੈ। ਤੁਸੀਂ ਇੱਕ ਦਰਖਤ ਦੇਖ ਰਹੇ ਹੋ। ਲਓ ਜੀ, ਕਰਕੇ 2 ਘੰਟੇ ਰੈਸਟ ਤੇ ਸੰਗਤਾਂ ਸਾਰੀਆਂ ਰੈਡੀ ਹੋ ਕੇ ਚੱਲੀਆਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਅੱਗੇ ਜਾ ਕੇ ਆਪਾਂ ਦੇਖਦੇ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਚਲੋ ਜੀ, ਤਿਆਰ ਹੋ ਸਾਰੇ? ਆ ਗਏ ਬਾਕੀ ਸਾਰੇ? ਠੀਕ ਹੈ ਜੀ, ਠੀਕ ਹੈ।
ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ ਸਾਹਿਬ ਅਤੇ ਆਹ ਸਾਹਮਣੇ ਵਾਲੀ ਸਾਈਡ ਗੁਰਦੁਆਰਾ ਸਾਹਿਬ ਦਾ ਹਾਲ ਬਣਿਆ ਹੈ ਅਤੇ ਖੱਬੇ ਸਾਈਡ ਇੱਥੇ ਰੂਮ ਬਣਿਆ ਜਿੱਥੇ ਮੈਡੀਸਨ ਵਗੈਰਾ ਮਿਲਦੀ ਹੈ। ਅਤੇ ਉਸ ਤੋਂ ਬਾਅਦ ਇਸ ਸਾਈਡ ਗੁਰਦੁਆਰਾ ਸਾਹਿਬ ਦੇ ਐਂਟਰ ਕਰਦੇ ਹਾਂ, ਅੰਦਰ ਰਾਈਟ ਸਾਈਡ ਗੁਰਦੁਆਰਾ ਸਾਹਿਬ ਹੈ ਅਤੇ ਉਸ ਤੋਂ ਅੱਗੇ ਜਾ ਕੇ ਥੋੜ੍ਹੀ ਲੰਗਰ ਹਾਲ ਹੈ। ਅਤੇ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ। ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਲੰਗਰ ਹਾਲ ਵਾਲੀ ਸਾਈਡ ਅਤੇ ਉਸ ਸਾਈਡ ਹੀ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ ਸੁਸ਼ੋਭਿਤ ਹੈ। ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕ ਕੇ, ਦਰਸ਼ਨ ਕਰਕੇ ਅਤੇ ਆਪਾਂ ਥੋੜ੍ਹੀ ਦੇਰ ਇੱਥੇ ਬੈਠਦੇ ਹਾਂ, ਕਿਉਂਕਿ ਹੁਣ ਬਾਬਾ ਜੀ ਕੁਛ ਅਰਦਾਸ ਬੇਨਤੀਆਂ ਕਰਨਗੇ ਅਤੇ ਆਪਾਂ ਨੂੰ ਕੁਛ ਗਾਈਡੈਂਸ ਦੇਣਗੇ ਕੱਲ੍ਹ ਦੀ ਯਾਤਰਾ ਲਈ, ਜੋ ਆਪਾਂ ਸੁਣ ਕੇ ਅੱਗੇ ਜਾਵਾਂਗੇ। ਇਹ ਜੋ ਵੀ ਬਾਬਾ ਜੀ ਕਹਿਣਗੇ, ਇਹ ਹਰ ਇੱਕ ਚੀਜ਼ ਨੋਟ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਹਰ ਰਸਤੇ ਦੇ ਵਿੱਚ ਆਪਣੇ ਕੰਮ ਆਏਗੀ।
ਚੜ੍ਹਾਈ ਚੜ੍ਹਦਿਆਂ ਜਾਂ ਉਤਰਦਿਆਂ ਕਿਸੇ ਨੇ ਵੀ ਜੰਗਲ ਦੇ ਕਿਸੇ ਵੀ ਬੂਟੇ ਨੂੰ, ਦਰਖਤ ਨੂੰ, ਘਾਹ ਨੂੰ, ਫੁੱਲ ਨੂੰ ਹੱਥ ਨਹੀਂ ਲਾਣਾ ਭਾਈ, ਇਹਨਾਂ ਬਹੁਤੇ ਜ਼ਹਿਰੀਲੇ ਨੇ, ਮਤਾ ਕਿਸੇ ਨੂੰ ਕਿਸੇ ਤਰ੍ਹਾਂ ਕੋਈ ਨੁਕਸਾਨ ਹੋਵੇ। ਤੇ ਮਾਈਆਂ ਬੀਬੀਆਂ ਵਾਸਤੇ ਖਾਸ ਤੌਰ ਤੇ ਬੇਨਤੀ ਹੈਗੀ ਜੀ, ਆਪ ਜੀ ਨੇ ਚੜ੍ਹਾਈ ਚੜ੍ਹਦਿਆਂ ਜਾਂ ਉਤਰਦਿਆਂ ਆਪਣਾ ਬੈਗ, ਕਿੱਟ ਜਾਂ ਕੋਈ ਵੀ ਸਮਾਨ ਕਿਸੇ ਵੀ ਅਣਜਾਣ ਵਿਅਕਤੀ ਨੂੰ ਨਹੀਂ ਪਕੜਾਉਣਾ, ਆਪਣਾ ਸਮਾਨ ਆਪੇ ਚੱਕ ਕੇ ਲੈ ਕੇ ਜਾਣਾ। ਫਾਲਤੂ ਹੈਗਾ ਗਠੜੀ ਘਰ ਜਮ੍ਹਾਂ ਕਰਾ ਦਿਓ, ਸਵੇਰੇ 4 ਵਜੇ ਗਠੜੀ ਘਰ ਖੁੱਲ ਜਾਏਗਾ। ਘੱਟ ਤੋਂ ਘੱਟ ਸਮਾਨ ਲੈ ਕੇ ਜਾਇਓ, ਮਗਰ ਕਿਸੇ ਵੀ ਅਣਜਾਣ ਵਿਅਕਤੀ ਨੂੰ ਸਮਾਨ ਨਾ ਪਕੜਾਉਣਾ। ਤੁਹਾਡੇ ਮਨ ਦੇ ਵਿੱਚ ਕਿਤੇ ਸਵਾਲ ਆਵੇ ਵੀ ਕਿਉਂ ਨਾ ਪਕੜਾਏ ਆ, ਇਹ ਭਾਈ ਬਿਨਾਂ ਮਤਲਬ ਲੱਤ ਅੜਾ ਰਿਹਾ, ਕੋਈ ਸੇਵਾ ਕਰਨਾ ਚਾਹੁੰਦਾ, ਇੱਕ ਕੋਲੋਂ ਚੱਕਿਆ ਨਾ ਜਾ ਰਿਹਾ, ਦੂਜਾ ਕਹਿ ਰਿਹਾ ਲਿਆਓ ਮੈਂ ਸੇਵਾ ਕਰ ਦਿੰਦਾ, ਇਹ ਐਵੇਂ ਆਪਣੀ ਲੱਤ ਅੜਾ ਰਿਹਾ। ਧਿਆਨ ਦਿਓ ਜੀ, ਚੜ੍ਹਾਈ ਚੜ੍ਹਦਿਆਂ ਜਾਂ ਉਤਰਦਿਆਂ ਜਦੋਂ ਬੰਦਾ ਚੜ੍ਹਦਾ ਹੈਗਾ, ਚੜ੍ਹਦਿਆਂ ਚੜ੍ਹਦਿਆਂ ਬੰਦਾ ਇੰਨਾ ਥੱਕ ਜਾਂਦਾ ਹੈ, ਇਤਨਾ ਥੱਕ ਜਾਂਦਾ ਹੈ, ਇਹ ਤੇ ਯਾਦ ਰਹਿ ਜਾਂਦਾ ਮੈਂ ਬੈਗ ਕਿਸੇ ਨੂੰ ਫੜਾਇਆ। ਸ਼ਕਲਾਂ ਯਾਦ ਰਹਿੰਦੀਆਂ ਜੀ?
ਦੱਸੋ ਜੀ, ਨਹੀਂ ਨਾ? ਤੇ ਇਸ ਕਰਕੇ ਭਾਈ ਤੁਹਾਡੇ ਨਾਲ ਬੇਅੰਤ ਸੰਗਤ ਜਾ ਰਹੀ ਹੈਗੀ, ਇਹ ਯਾਦ ਰਹੇਗਾ ਸੀ ਬੈਗ ਦਿੱਤਾ ਹੈਗਾ। ਹੁਣ ਬੇਅੰਤ ਸੰਗਤ ਦੇ ਵਿੱਚ ਉਹ ਕਿੱਥੇ ਲੱਭੋਗੇ ਉਹ ਬੰਦਾ ਜਿਹਨੂੰ ਬੈਗ ਪਕੜਾਇਆ, ਜਿਹਦੀ ਤੁਹਾਨੂੰ ਸ਼ਕਲ ਵੀ ਨਹੀਂ ਯਾਦ ਹੈਗੀ? ਤੇ ਇੱਕ ਬੈਗ ਪਿੱਛੇ ਪਰੇਸ਼ਾਨੀ ਪੈ ਗਈ ਨਾ ਪੈ ਗਈ ਜੀ? ਦੱਸੋ ਜੀ, ਪੈ ਗਈ ਨਾ? ਇਸ ਕਰਕੇ ਜੀ ਆਪਣਾ ਬੈਗ ਕਿਟ ਸਮਾਨ ਕਿਸੇ ਅਣਜਾਣ ਵਿਅਕਤੀ ਨੂੰ ਨਾ ਪਕੜਾਉਣਾ। ਉਚਾਰਨ ਕਰੋ ਸਤਨਾਮ। ਤੇ ਜਦੋਂ ਆਪ ਸ਼੍ਰੀ Hemkund sahib ਪਹੁੰਚ ਜਾਓ, ਉਸ ਤੋਂ ਬਾਅਦ ਆਪ ਜੀ ਚੰਗੇ ਤਰੀਕੇ ਇਸ਼ਨਾਨ ਪਾਨ ਕਰਕੇ ਪਾਠ ਦੇ ਵਿੱਚ ਹਾਜ਼ਰੀ ਲਾਓ। ਲਾਈਵ ਚੱਲਦਾ ਪਿਆ, ਸਾਰੀ ਦੁਨੀਆ ਤੁਹਾਡੇ ਦਰਸ਼ਨ ਕਰੇਗੀ। ਸੰਗਤੀ ਰੂਹੀ ਤੁਸੀਂ ਬੈਠੇ ਹੋਏ ਹੋ, ਤੁਹਾਡੇ ਵੀ ਸ਼ਹਿਰ ਦੇ ਬੰਦੇ ਤੁਹਾਨੂੰ ਦੇਖਣਗੇ ਵੀ ਸਾਡਾ ਵੀ ਬੰਦਾ ਉੱਥੇ ਬੈਠਾ ਹੈ ਗੁਰੂ ਕੀ ਸੰਗਤ ਦੇ ਵਿੱਚ, ਸ਼੍ਰੀ Hemkund sahib ਦਰਸ਼ਨ ਇਸ਼ਨਾਨ ਕਰ ਰਿਹਾ ਹੈਗਾ। ਤੇ ਉਹਨਾਂ ਨੂੰ ਤੁਹਾਨੂੰ ਦੇਖ ਕੇ ਉਹਨਾਂ ਦੇ ਮਨ ਵਿੱਚ ਵੀ ਚਾਅ ਆਏਗਾ ਵੀ ਅਸੀਂ ਵੀ ਜਾਈਏ। ਤੇ ਕਿੰਨਾ ਵੱਡਾ ਪੁੰਨ ਲੱਗੇਗਾ ਤੁਹਾਨੂੰ ਕਿ ਜਦੋਂ ਤੁਸੀਂ ਸਾਰੀ ਦੁਨੀਆ ਵਰਲਡ ਵਾਈਡ ਤੁਹਾਡਾ ਚਿਹਰਾ ਦਿਖਾਈ ਜਾਏਗਾ ਤੇ ਜਿਹੜੇ ਤੁਹਾਨੂੰ ਜਾਣਦੇ ਹੋਣਗੇ ਉਹਨਾਂ ਦੇ ਮਨ ਦੇ ਵਿੱਚ ਵੀ ਵਲੇਟ ਪਏਗੀ ਵੀ ਅਸੀਂ ਵੀ ਸ਼੍ਰੀ Hemkund sahib ਦਰਸ਼ਨ ਇਸ਼ਨਾਨ ਕਰਨ ਵਾਸਤੇ ਜਾਈਏ। ਤੇ ਜੇ ਤੁਸੀਂ ਰੁਕੇ ਹੀ ਨਾ ਉੱਥੇ, ਮੱਥਾ ਹੀ ਨਾ ਟੇਕਿਆ ਉੱਥੇ, ਬੈਠੇ ਹੀ ਨਾ ਸੰਗਤ ਦੇ ਵਿੱਚ, ਤੇ ਤੁਹਾਡਾ ਇਹ ਜਿਹੜਾ ਇੱਕ ਪੁੰਨ ਹੋਣਾ ਸੀ, ਜਿਹੜਾ ਤੁਹਾਨੂੰ ਪਤਾ ਵੀ ਨਹੀਂ ਚੱਲਣਾ ਕਿ ਵੀ ਤੁਸੀਂ ਇੱਕ ਐਸਾ ਪੁੰਨ ਕਮਾ ਚੱਲੇ ਹੈਗੇ ਜਿਹੜਾ ਕੇਵਲ ਗੁਰੂ ਨੂੰ ਪਤਾ ਸੀ। ਤੁਹਾਨੂੰ ਵੇਖ ਕੇ ਕਿਸੇ ਦੇ ਮਨ ਦੇ ਵੀ ਵਲੇਟ ਪਈ ਕਿ ਅਸੀਂ ਦਰਸ਼ਨ ਕਰਨ ਜਾਈਏ। ਤੇ ਮਹਾਰਾਜ ਦਾ ਬਚਨ ਹੈਗਾ ਸੀ ਵੀ ਜੋੜਨ ਵਰਗਾ ਪੁੰਨ ਨਹੀਂ, ਜੋੜਨ ਵਰਗਾ।
ਅਰਦਾਸ ਬੇਨਤੀਆਂ ਤੋਂ ਬਾਅਦ ਸੰਗਤ ਸਾਰੀ ਆ ਗਈ ਹੈ ਬਾਹਰ। ਹੁਣ ਆਪਾਂ ਚੱਲਦੇ ਹਾਂ ਜੀ ਲੰਗਰ ਹਾਲ ਵਾਲੀ ਸਾਈਡ। ਇਸ ਸਾਈਡ ਸਾਹਮਣੇ ਜਾ ਕੇ ਲੰਗਰ ਹਾਲ ਏ। ਅਤੇ ਪਹਿਲਾਂ ਮੈਂ ਲੰਗਰ ਹਾਲ ਜਾਣ ਤੋਂ ਪਹਿਲਾਂ ਮੈਂ ਤੁਹਾਨੂੰ ਦਰਸ਼ਨ ਕਰਵਾ ਦਿੰਦਾ। ਉਹ ਸਾਹਮਣੇ ਤੁਸੀਂ ਇੱਕ ਪੇੜ ਦੇਖ ਰਹੇ ਹੋ, ਪੇੜ ਲੱਗਾ ਹੋਇਆ ਹੈ। ਇਹ ਚੀਲ ਦਾ ਦਰਖਤ ਹੈ, ਇਹਦੇ ਦਰਸ਼ਨ ਕਰਵਾ ਦਿੰਦਾ। ਇਹ ਦਰਖਤ ਤੁਸੀਂ ਵਿਚਕਾਰ ਤੋਂ ਦੇਖੋ ਜੀ, ਇਹ ਨੀਚਿਓਂ ਸਾਰਾ ਖਾਲੀ ਹੈ, ਮਤਲਬ ਅੰਦਰੋਂ ਖੋਖਲਾ ਹੈ। ਇਹ ਸਿਰਫ ਬਾਹਰਲੇ ਪਾਸੇ ਤਣਾ ਹੈ, ਅੰਦਰ ਵਾਲੀ ਸਾਈਡ ਤੋਂ ਇਹ ਪੇੜ ਖੋਖਲਾ ਹੈ। ਅਤੇ ਇਹ ਪੇੜ ਦਾ ਇਤਿਹਾਸ ਜੁੜਿਆ ਜੀ ਬਾਬਾ ਮੋਦਨ ਸਿੰਘ ਜੀ ਦੇ ਨਾਲ। ਬਾਬਾ ਮੋਦਨ ਸਿੰਘ ਜੀ ਜਿਨ੍ਹਾਂ ਨੇ Hemkund sahib ਦੀ ਖੋਜ ਕੀਤੀ ਸੀ ਅਤੇ 1937 ਵਿੱਚ ਗੁਰਦੁਆਰਾ ਸ਼੍ਰੀ Hemkund sahib ਦਾ ਨੀਂਹ ਪੱਥਰ ਰੱਖਿਆ ਸੀ ਉਹਨਾਂ ਨੇ। ਜਦੋਂ ਬਾਬਾ ਮੋਦਨ ਸਿੰਘ ਜੀ Hemkund sahib ਦੀ ਖੋਜ ਲਈ ਪਹਾੜਾਂ ਵਿੱਚ ਉੱਪਰ ਗਏ ਤਾਂ ਉੱਥੇ ਕੋਈ ਪੱਕੀ ਇਮਾਰਤ ਜਾਂ ਰਹਿਣ ਨੂੰ ਕੋਈ ਥਾਂ ਨਹੀਂ ਸੀ ਅਤੇ ਮਤਲਬ ਇਹ ਬਹੁਤ ਬਰਫ਼, ਬਾਰਿਸ਼, ਠੰਡ ਅਤੇ ਜੰਗਲੀ ਜਾਨਵਰਾਂ ਵਾਲਾ ਇਲਾਕਾ ਸੀ ਉਸ ਟਾਈਮ 'ਤੇ। ਇੰਨਾ ਸਭ ਕੁਛ ਹੋਣ ਦੇ ਬਾਵਜੂਦ ਬਾਬਾ ਮੋਦਨ ਸਿੰਘ ਜੀ ਨੇ ਆਪਣਾ ਸਫ਼ਰ ਜਾਰੀ ਰੱਖਿਆ ਅਤੇ Hemkund sahib ਦੀ ਉਸਾਰੀ 'ਚ ਪੂਰਾ ਆਪਣਾ ਯੋਗਦਾਨ ਪਾਇਆ। ਜਦੋਂ ਉਹ ਜਾਂਦੇ ਸੀ ਉੱਪਰ Hemkund sahib ਤਾਂ ਇੱਕ ਦਿਨ 'ਚੋਂ ਵਾਪਸ ਨੀਚੇ ਆ ਕੇ ਅਤੇ ਆਹ ਜਿਹੜਾ ਦਰਖਤ ਹੈ ਇਹਦੇ ਵਿੱਚ ਉਹ ਸੌ ਜਾਂਦੇ ਸੀ ਰਾਤ। ਇਹਦੇ ਵਿੱਚ ਉਹਨਾਂ ਨੇ ਕਈ ਰਾਤਾਂ ਬਿਤਾ ਕੇ ਅਤੇ ਸ਼੍ਰੀ Hemkund sahib ਦੀ ਸੇਵਾ ਕੀਤੀ। ਇਹ ਦਰਖਤ ਦੇ ਵਿੱਚ ਕਈ ਰਾਤਾਂ ਰਹਿਣ ਦਾ ਉਹਨਾਂ ਦਾ ਬਸ ਕਾਰਨ ਇੱਕ ਸੀ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦਾ ਤਪ ਸਥਾਨ ਗੁਰਦੁਆਰਾ ਸ਼੍ਰੀ Hemkund sahib, ਉਸ ਨੂੰ ਲੋਕਾਂ ਦੇ ਤੱਕ ਪਹੁੰਚਾਉਣਾ।
ਹੌਲੀ ਹੌਲੀ ਜਿੱਦਾਂ ਆਸ-ਪਾਸ ਦੇ ਲੋਕਾਂ ਨੂੰ ਫਿਰ ਪਤਾ ਲੱਗਾ ਅਤੇ ਬਾਬਾ ਜੀ ਨੂੰ ਦੇਖ ਕੇ ਲੋਕ ਵੀ ਗੁਰਦੁਆਰਾ ਸਾਹਿਬ ਦੀ ਸੇਵਾ ਨਾਲ ਜੁੜ ਗਏ, ਹੌਲੀ ਹੌਲੀ ਸੇਵਾ ਸ਼ੁਰੂ ਹੋ ਗਈ। ਜਦੋਂ ਕਈ ਲੋਕ ਇੱਥੇ ਆਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਬਾਬਾ ਮੋਦਨ ਸਿੰਘ ਜੀ ਇਸੇ ਦਰਖਤ ਦੇ ਅੰਦਰ ਸੌਂ ਕੇ ਕਈ ਰਾਤਾਂ ਬਿਤਾ ਕੇ ਅਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਦੀ ਸੇਵਾ ਕੀਤੀ, ਅਤੇ ਉਹਨਾਂ ਦਾ ਇਹੀ ਸ਼ਰਧਾ ਅਤੇ ਇਹੀ ਤਿਆਗ ਸੀ ਜਿਸ ਕਾਰਨ ਅੱਜ ਗੁਰਦੁਆਰਾ ਸ਼੍ਰੀ Hemkund sahib ਪੂਰੇ ਵਿਸ਼ਵ ਵਿੱਚ ਇੱਕ ਪ੍ਰਸਿੱਧ ਤੀਰਥ ਸਥਾਨ ਵਜੋਂ ਪ੍ਰਸਿੱਧ ਹੈ। ਹੁਣ ਆਪਾਂ ਚੱਲਦੇ ਹਾਂ ਜੀ ਲੰਗਰ ਹਾਲ ਵਾਲੀ ਸਾਈਡ। ਇਸ ਸਾਈਡ ਲੰਗਰ ਹਾਲ ਹੈ ਅਤੇ ਅੰਦਰ ਜਾ ਕੇ ਆਪਾਂ ਥੋੜ੍ਹਾ ਥੋੜ੍ਹਾ ਲੰਗਰ ਲੈ ਕੇ ਅਤੇ ਉਸ ਤੋਂ ਬਾਅਦ ਕੋਸ਼ਿਸ਼ ਕਰਾਂਗੇ, ਸੇਵਾ ਕਰਾਂਗੇ ਲੰਗਰ ਦੇ ਵਿੱਚ। ਅਤੇ ਇੱਥੋਂ ਬਰਤਨ ਬਾਹਰ ਹੀ ਪਏ ਆ, ਬਾਹਰੋਂ ਆਪਾਂ ਬਰਤਨ ਲੈ ਕੇ ਆਪਣੇ ਥਾਲੀਆਂ ਅਤੇ ਗਲਾਸ ਵਗੈਰਾ ਲੈ ਕੇ ਫਿਰ ਆਪਾਂ ਚੱਲਦੇ ਹਾਂ ਅੰਦਰ ਲੰਗਰ ਹਾਲ ਦੇ ਵਿੱਚ ਅਤੇ ਲੰਗਰ ਛਕਦੇ ਹਾਂ। ਆਪਾਂ ਥੋੜ੍ਹਾ ਥੋੜ੍ਹਾ ਲੰਗਰ ਛਕ ਕੇ ਅਤੇ ਹੁਣ ਉਸ ਤੋਂ ਬਾਅਦ ਆ ਗਏ ਹਾਂ ਜੀ ਇਸ ਸਾਈਡ, ਜਿਸ ਸਾਈਡ ਲੰਗਰ ਮਿਲਦਾ ਹੈ। ਅਤੇ ਬਾਬਾ ਜੀ ਦੇ ਕਹਿਣ ਮੁਤਾਬਿਕ ਇੱਥੇ ਲੰਗਰ 24 ਘੰਟੇ ਚੱਲਦਾ ਹੈ, ਦਿਨ ਰਾਤ ਜਿਹੜੇ ਟਾਈਮ ਮਰਜ਼ੀ ਤੁਸੀਂ ਆ ਜਾਓ, ਤੁਹਾਨੂੰ ਇੱਥੇ ਲੰਗਰ ਬਣਿਆ ਮਿਲੇਗਾ ਉਸੇ ਟਾਈਮ ਹੀ। ਬਾਕੀ ਕੋਸ਼ਿਸ਼ ਇਹ ਕਰੋ ਕਿ ਜਦੋਂ ਵੀ ਤੁਸੀਂ ਇੱਥੇ ਆਓ ਜਾਂ ਰਾਹ 'ਚ ਯਾਤਰਾ ਦੇ ਵਿੱਚ ਜਿੰਨੇ ਵੀ ਗੁਰਦੁਆਰਾ ਸਾਹਿਬ ਪੈਂਦੇ ਆ, ਤੁਸੀਂ ਜਦੋਂ ਵੀ ਇੱਥੇ ਆਉਂਦੇ ਹੋ ਜਾਂ ਰਾਹ ਵਾਲੇ ਗੁਰਦੁਆਰਿਆਂ ਵਿੱਚ ਤੁਸੀਂ ਕਿਤੇ ਵੀ ਰੁਕੋ ਤਾਂ ਕੋਸ਼ਿਸ਼ ਇਹ ਕਰੋ ਕਿ ਸੇਵਾ ਲੰਗਰ ਦੇ ਵਿੱਚ ਜ਼ਰੂਰ ਕਰੋ, ਕਿਉਂਕਿ ਇੱਥੇ ਸੇਵਾ ਸੇਵਾਦਾਰਾਂ ਨਾਲ ਹੀ ਹੁੰਦੀ ਹੈ। ਜੇ ਸੇਵਾਦਾਰ ਕੋਈ ਸੇਵਾ ਨਾ ਕਰੇਗਾ ਅਤੇ ਲੰਗਰ ਨਾ ਵਰਤਾਓਗੇ ਤਾਂ ਇੱਥੇ ਕੋਈ ਸੇਵਾਦਾਰ ਨਹੀਂ ਹੋਣਾ ਸੇਵਾ ਕਰਨ ਨੂੰ। ਲੋਕਲ ਤਾਂ ਇੱਥੇ ਕੋਈ ਹੈਗਾ ਨਹੀਂ ਅਤੇ ਜਿੰਨਾ ਵੀ ਮਤਲਬ ਲੰਗਰ ਦਾ ਪ੍ਰਬੰਧ ਹੈ ਸਾਰਾ ਸੇਵਾਦਾਰਾਂ ਵੱਲੋਂ ਹੀ ਹੁੰਦਾ ਹੈ। ਸੋ ਕੋਸ਼ਿਸ਼ ਕਰਿਆ ਕਰੋ ਕਿ ਆਪਣਾ ਜਿੰਨਾ ਵੀ ਤੁਸੀਂ ਟਾਈਮ ਕੱਢ ਸਕਦੇ ਹੋ, 5-10 ਮਿੰਟ, 15 ਮਿੰਟ, 20 ਮਿੰਟ ਸੇਵਾ ਵੱਲ ਜ਼ਰੂਰ ਲਗਾਇਆ ਕਰੋ ਜੀ। ਸੰਗਤ ਲੰਗਰ ਛਕਣ ਤੋਂ ਬਾਅਦ ਕਹਿੰਦੀ ਜੀ ਕੁਛ ਮਿੱਠਾ ਹੋ ਜਾਏ ਤਾਂ ਗਰਮ ਗੁਲਾਬ ਜਾਮਣ ਅਤੇ ਨਾਲ ਦੁੱਧ। ਬਾਕੀ ਆ ਬੈਠੇ ਸਾਰੇ ਵੇਟਿੰਗ 'ਚ, ਇਹਨਾਂ ਦੀ ਵਾਰੀ ਸਭ ਤੋਂ ਪਹਿਲਾਂ ਹੁੰਦੀ ਹੈ, ਸੋ ਪਹਿਲਾਂ ਸ਼ੁਰੂ ਹੋ ਗਏ ਆ।
ਖਾ ਲਓ, ਖਾ ਲਓ, ਸ਼ਰਮਾਨ ਦੀ ਲੋੜ ਨਹੀਂ ਹੈਗੀ। ਬਸ ਠੀਕ ਹੈ, ਠੀਕ ਹੈ। ਹਾਂ, ਇਹ ਮੁੰਡੇ ਦਾ ਵਿਆਹ ਹੈ, ਬਸ ਆਉਣ ਵਾਲਾ ਥੋੜੇ ਟਾਈਮ 'ਚ। ਹਾਂ। ਲੰਗਰ ਛਕ ਕੇ ਤੇ ਥੋੜ੍ਹੀ ਦੇਰ ਲੰਗਰਾਂ ਦੇ ਵਿੱਚ ਸੇਵਾ ਕਰਕੇ ਤੇ ਆਪਣੀ ਸਾਰੀ ਸੰਗਤ ਜਾ ਚੁੱਕੀ ਹੈ ਤੇ ਆਪਣੀ ਵੀ ਤਿਆਰੀ ਹੈ। ਹੁਣ ਆਪਾਂ ਰੂਮ 'ਚ ਜਾ ਕੇ ਰੈਸਟ ਕਰਨੇ ਆ, ਕਿਉਂਕਿ ਸਵੇਰੇ ਵੀ 3 ਵਜੇ ਉੱਠਾਂਗੇ। ਉਸ ਤੋਂ ਬਾਅਦ ਸਲਾਹ ਇਹ ਬਣਾਈ ਕਿ 4, 4:30 ਇੱਥੋਂ ਪੈਦਲ ਯਾਤਰਾ ਸਟਾਰਟ ਕਰਾਂਗੇ, ਤਾਂ ਹੀ 8, 8:30 ਉੱਥੇ ਪਹੁੰਚ ਪਾਵਾਂਗੇ। ਬਾਕੀ ਕੋਸ਼ਿਸ਼ ਕਰੋ ਜੇ ਤੁਸੀਂ ਵੀ ਆਉਣਾ ਹੈ ਫੈਮਿਲੀ ਨਾਲ ਜਾਂ ਇਕੱਲੇ, ਤੇ 4, 4:30 ਵਜੇ ਯਾਤਰਾ ਸਟਾਰਟ ਕਰ ਲਓ, ਕਿਉਂਕਿ ਜੇ ਆਪਾਂ ਐਡੀ ਦੂਰੋਂ ਆ ਗਏ ਹਾਂ ਤੇ ਇੱਥੇ ਆ ਕੇ ਵੀ ਸੁੱਤੇ ਰਹਿ ਜਾਈਏ, ਫਿਰ ਉਸ ਚੀਜ਼ ਦਾ ਕੋਈ ਫਾਇਦਾ ਨਹੀਂ। ਇੱਕ ਦਿਨ ਹੁੰਦਾ ਹੈ, ਆਪਾਂ ਘਰ ਜਾ ਕੇ ਤਾਂ ਰੋਜ਼ ਸੌਣਾ ਹੀ ਹੁੰਦਾ। ਇੱਕ ਦਿਨ ਹੁੰਦਾ ਇੱਥੇ, ਇੱਕ ਦਿਨ ਕੱਢ ਲਓ, ਇੱਕ ਦਿਨ ਟਾਈਮ ਨਾਲ ਉੱਠ ਕੇ ਉੱਤੇ ਗੁਰਦੁਆਰਾ ਸਾਹਿਬ ਪਹੁੰਚ ਜਾਓ, ਦੋਵੇਂ ਅਰਦਾਸ 'ਚ ਸ਼ਾਮਲ ਹੋਵੋ, ਇੰਨਾ ਆਪਣਾ ਆਪਣੇ ਲਈ ਵਧੀਆ ਹੋਏਗਾ। ਤੇ ਬਾਕੀ ਇਹ ਹੈ ਕਿ ਰਸਤੇ 'ਚ ਥਕਾਵਟ ਜ਼ਰੂਰ ਥੋੜ੍ਹੀ ਬਹੁਤ ਹੁੰਦੀ ਹੈ, ਜਦੋਂ ਆਪਾਂ ਉੱਪਰ ਪਹੁੰਚ ਜਾਂਦੇ ਹਾਂ ਆਪਾਂ ਨੂੰ ਉਹ ਥਕਾਵਟ ਸਭ ਭੁੱਲ ਜਾਂਦੀ ਹੈ ਜਦੋਂ ਆਪਾਂ ਗੁਰੂ ਘਰ ਦੇ ਦਰਸ਼ਨ ਕਰਦੇ ਹਾਂ। ਬਾਕੀ ਹੁਣ ਆਪਾਂ ਆਪਣਾ ਅੱਜ ਦਾ ਵਲੋਗ ਕਰਦੇ ਹਾਂ ਸਮਾਪਤ ਤੇ ਮਿਲਦੇ ਹਾਂ ਆਪਾਂ ਕੱਲ੍ਹ ਨਵੇਂ ਵਲੋਗ ਦੇ ਨਾਲ ਆਪਣੇ ਅਗਲੇ ਸਫ਼ਰਾਂ 'ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।